ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਰਿਜ਼ਲਟ ਦੱਸਣ ਜਾ ਰਹੇ ਹਾਂ ਕੱਲ ਜੋ ਵੱਡਾ ਟੂਰਨਾਮੈਂਟ ਹੋਇਆ ਉਸ ਦੇ ਬਾਰੇ। ਸਿਹਤਾਂ ਨਹੀਂ ਠੀਕ ਸੀਗੀਆਂ, ਪਰ ਮੈਂ ਕਿਹਾ ਸਾਰੇ ਵੀਰਾਂ ਨੂੰ ਪਤਾ ਲੱਗ ਜੇ ਵੀ ਕਿਹੜਾ ਬੈਸਟ ਆ।
ਕਿ ਮੇਰੇ ਵੀਰੋ
ਬਹੁਤ ਲੇਟ ਮੈਚ ਹੋਏ ਯਾਰ, ਕਿਸੇ ਨੇ ਨਹੀਂ ਦੇਖਿਆ ਹੋਣਾ ਮੇਰੇ ਖਿਆਲ ਨਾਲ ਫਾਈਨਲ, ਬਹੁਤ ਘੱਟ ਦਰਸ਼ਕਾਂ ਨੇ ਦੇਖਿਆ ਹੋਣਾ ਜਿਹੜੇ ਲੇਟ ਹੀ ਸੌਂਦੇ ਆ, ਤਾਂ ਕਰਕੇ ਯਾਰ ਮੈਚ ਛੇਤੀ ਕਰਾਇਆ ਕਰੋ। ਬਾਕੀ ਬੈਸਟ ਜਾਫੀ ਜੋ ਰਿਹਾ ਸ਼ੀਲੂ ਹਰਿਆਣੇ ਵਾਲਾ, ਸਾਰੇ ਜਾਣਦੇ ਆ ਮੁੰਡੇ ਦੀਆਂ ਚਰਚਾ ਚੱਲਦੀਆਂ, ਨੌ ਟੱਚ ਤੇ ਤਿੰਨ ਜੱਫੇ ਲਾਏ ਆ ਮੁੰਡੇ ਨੇ। ਹਰਿਆਣੇ ਵਾਲਾ ਸ਼ੀਲੂ ਜੋ ਹੈ ਬੈਸਟ ਜਾਫੀ ਬਣਿਆ ਕੱਲ ਮਨਾਣੇ ਦੇ ਟੂਰਨਾਮੈਂਟ ਦਾ। ਤੇ ਜੋ ਹੈ ਬੈਸਟ ਰੇਡਰ ਦੀ ਗੱਲ ਕਰੀਏ, ਜਿਸ ਮੁੰਡੇ ਦੇ ਮੇਰੇ ਵੀਰੋ ਚਰਚੇ ਹੁੰਦੇ ਆ, ਮਾਝੇ ਦੀ ਸ਼ਾਨ ਕਹੀਏ, ਦਬੁਰਜੀ ਵਾਲਾ ਦੀਪ ਜੋ ਹੈ ਬੈਸਟ ਰੇਡਰ ਬਣਿਆ, ਮੁੰਡੇ ਦਾ ਸਿਰਾ ਕੀਤਾ ਹੋਇਆ ਇਸ ਸੀਜ਼ਨ ਦੇ। ਜੋ ਹੈ ਦਿਉਰੇ ਵਾਲਾ ਬੈਸਟ ਰੇਡਰ ਜੁਆਇੰਟ ਜੋ ਇਹ ਦੋਨੇ ਬੈਸਟ ਰੇਡਰ ਬਣੇ।
ਨਾਲ ਵਿੱਚ।
ਹਰਿਆਣੇ ਵਾਲੇ ਸ਼ੀਲੂ ਨੇ ਵੀ ਮੇਰੇ ਵੀਰੋ ਕਮਾਲਾਂ ਕੀਤੀਆਂ ਕੱਲ। ਤੇ ਯਾਰ ਲੇਟ ਨਾ ਕਰਾਇਆ ਕਰੋ ਮੈਚ, ਦਰਸ਼ਕ ਬਹੁਤ ਪਰੇਸ਼ਾਨ ਹੁੰਦੇ ਆ। ਜਿਹੜੇ ਉੱਥੇ ਪਹੁੰਚੇ ਹੋਏ ਆ ਉਹ ਦੇਖੋ ਵੀ ਸੋਚ ਕੇ ਵੀ ਕਿੱਦਾਂ ਜਾਣਗੇ ਯਾਰ ਇੱਕ ਵਜੇ ਘਰ ਨੂੰ, ਉਹਨਾਂ ਦਾ ਪਰਿਵਾਰ ਉਡੀਕਦਾ ਹੁੰਦਾ। ਤਾਂ ਕਰਕੇ ਟੂਰਨਾਮੈਂਟ 'ਤੇ ਹੁਣ ਦਰਸ਼ਕ ਵੀ ਘਟੇ ਹੋਏ ਆ, ਜਾਂਦੇ ਨਹੀਂ ਬਹੁਤ ਵੀਰ, ਤਾਂ ਗੱਲਾਂ ਵੱਲ ਗੌਰ ਕਰਨੀ ਚਾਹੀਦੀ ਆ। ਬਾਕੀ ਤੁਹਾਨੂੰ ਇਹ ਜਾਣਕਾਰੀ ਦੇਣੀ ਸੀਗੀ। ਦਿਉਰੇ ਦੀ ਪਹਿਲੇ ਨੰਬਰ 'ਤੇ ਟੀਮ ਆ, ਦੂਜੇ ਨੰਬਰ 'ਤੇ ਸੁਰਖਪੁਰ ਦੀ ਟੀਮ ਆਈ। ਸਾਰੀਆਂ ਟੀਮਾਂ ਬਹੁਤ ਵਧੀਆ ਖੇਡੀਆਂ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।